ਔਰ ਬਿਲਕੁਲ ਕਿਸੇ ਗੱਲ ਦੀ ਚਿੰਤਾ ਕਰਨ ਦੀ ਲੋੜ ਨਹੀਂ ਕਿ ਤੁਹਾਡੀ ਮੱਖੀ ਕੌਣ ਚੱਕੇਗਾ ਰਾਣਾ ਇੰਦਰਪ੍ਰਤਾਪ ਸਿੰਘ ਨੇ ਵਿਧਾਨ ਸਭਾ 'ਚ ਇਹ ਕਿਹਾ ਜਦੋਂ ਕਈ ਸਾਡੇ ਵੀਰਾਂ ਨੂੰ ਮੇਰੀ ਹੀ ਪਾਰਟੀ ਦੇ ਤਕਲੀਫ ਹੋਈ ਕਹਿੰਦੇ ਬਈ ਇਹ ਐਮਐਸਪੀ ਦੇਣ ਵਾਲਾ ਕੌਣ ਆ ਇਹ ਤਾਂ ਮਾਨੀ ਹੋ ਗਿਆ ਅਡਾਨੀ ਹੋ ਗਿਆ ਓ ਯਾਰ ਸ਼ੁਕਰ ਕਰੋ ਤੁਹਾਡੇ ਵਰਗਾ ਭਰਾ ਬੱਟਾ ਦੇ ਤੁਰਨ ਵਾਲਾ ਜ਼ਿਮੀਂਦਾਰਾਂ ਦਾ ਮੁੰਡਾ ਮਿਹਨਤ ਕਰਕੇ ਜੇ ਤਰੱਕੀ ਕੀਤੀ ਤਾਂ ਮੈਂ ਤੇ ਚਾਹੂੰਗਾ ਤੁਸੀਂ ਲੋਕ ਵੀ ਸਾਰੇ ਸਨਤਕਾਰ ਬਣਨੇ ਚਾਹੀਦੇ ਹਾਂ ਵੀਰੋ ਮੇਰੇਓ ਕੱਲੀ ਜ਼ਮੀਨ ਦੇ ਨਿਰਪਰ ਨਹੀਂ ਰਹਿਣਾ ਇੱਕ ਤੇ ਮੱਕੀ ਬੀਜੋ ਪਾਣੀ ਘਟ ਖਾਏਗੀ ਪਰਸ਼ਾਤੀ ਮੱਕੀ ਔਰ ਐਮਐਸਪੀ ਦੇ ਤੇ ਇੰਦਰ ਪ੍ਰਤਾਪ ਨੇ ਵਿਧਾਨ ਸਭਾ ਚ ਕਿਹਾ ਕਿ ਜੇ ਦੋ ਸਾਲ ਅਸੀਂ ਮੱਕੀ ਨਾ ਚੱਕੀ 25 ਜਿਹੜਾ ਸਾਲ ਚੱਲ ਰਿਹਾ 26 ਜਿਹੜਾ ਆਉਣਾ 27 ਚੋਣੀ ਇਲੈਕਸ਼ਨ ਤੇ ਅਸੀਂ ਪਿਓ ਪੋਤਾ ਇਲੈਕਸ਼ਨ ਨਹੀਂ ਲੜਾਂਗੇ ਨਹੀਂ ਲੜਾਂਗੇ ਮੈਨੂੰ ਇਸ ਸ਼ਾਸਤ ਨਾਲ ਘੱਟ ਪਿਆਰ ਤੇ ਆਪਣੇ ਲੋਕਾਂ ਨਾਲ ਜਿਆਦਾ ਵੀਰੋ ਆਪਣੇ ਪੰਜਾਬ ਨਾਲ ਆ ਇਹਦਾ ਪਾਣੀ ਕਿਵੇਂ ਬਚਾਉਣਾ ਇਹਦਾ ਕਿਸਾਨ ਕਿਦਾਂ ਬਚਾਉਣਾ ਪਰ ਨਰਮੇ ਵਾਲੇ ਵੀਰੋ ਗੱਲਾਂ ਕਰਦੇ ਕਰਦੇ ਦੂਜੇ ਬੰਦੇ ਨੂੰ ਤੁਰ ਪੈਣਾ ਗੱਲ ਆ ਜਿੱਥੇ ਤੁਹਾਡੇ ਸ਼ੋਰੂਮ ਬਣੇ ਨਾ ਚੰਡੀਗੜ੍ਹ ਤੇ ਮੋਹਾਲੀ ਉਥੇ ਤੁਸੀਂ ਇੱਕ ਗੱਲ ਜਿਹੜਾ ਪਿੱਛੇ ਮੂੰਹ ਪਾ ਕੇ ਵੇਖੋ ਤੁਸੀਂ ਸਰਦਾਰ ਨਰਮੇ ਦੇ ਸਿਰ ਤੇ ਸੀ ਜਦ ਤੁਸੀਂ ਨਰਮਾ ਬੀਜਦੇ ਸੀਗੇ ਤੇ ਕਾਮਿਆਂ ਦਾ ਪਰਿਵਾਰਾਂ ਦਾ ਤੁਸੀਂ ਧਿਆਨ ਰੱਖਦੇ ਸੀਗੇ ਉਹਨਾਂ ਨੂੰ ਅਡਵਾਸ ਦਿੰਦਾ ਸੀ ਵਿਆਹ ਸ਼ਾਦੀ ਤੇ ਲੋੜ ਪੈਣ ਨਾਲ ਖੜੇ ਹੁੰਦੇ ਸੀ ਅੱਜ ਅੱਜ ਸੀਡਲਣਾ ਬੀਜ ਕੇ ਪਾਸੇ ਮਾਰਦੇ ਹਾਂ ਉਹਦੇ ਬਾਅਦ ਬਿਜਲੀ ਫਰੀਦੀ ਆਟੋ ਸਟਾਰਟਰ ਆ ਪਾਣੀ ਆਪਣਿਆਂ ਬਲਗ ਜਾਂਦਾ ਵੱਧ ਲੱਗ ਜਾ ਤਾਂ ਕੋਈ ਗੱਲ ਨਹੀਂ ਘੱਟ ਘੱਟ ਤਾਂ ਲੱਗਦਾ ਨਹੀਂ ਵੱਧੀ ਲੱਗਦਾ ਉਹ ਲੋਕ ਤੁਹਾਡੇ ਗੋਡੀ ਕਰਦੇ ਹੁੰਦੇ ਸੀ ਨਰਮੇ ਦੀ ਫਿਰ ਚੁਗਾਈ ਕਰਦੇ ਹੁੰਦੇ ਸੀ ਨਰਮੇ ਦੀ ਹਰ ਪਰਿਵਾਰ ਦੇ ਨਾਲ ਜਿਹੜਾ ਕਿਸਾਨ ਸੀ ਉਹਦੇ ਨਾਲ ਕਾਮਾਂ ਬਜਿਆ ਸੀ ਅੱਜ ਕਾਮੇ ਵੀ ਪਰੇਸ਼ਾਨ ਆ ਤੇ ਤੁਹਾਡੀ ਸਰਦਾਰੀ ਉਹ ਨਹੀਂ ਜੜੀ ਸੀ ਬੁਰਾ ਨਾ ਬਣਿਓ ਕੰਬਾਈਨ ਆਉਂਦੀ ਆ ਵੱਢ ਕੇ ਲੈ ਜਾਂਦੀ ਆ ਤੇ ਚੋਗਿਆਂ ਦੀ ਕੀ ਲੋੜ ਸੋ ਆਪਾ ਬੋਲਗਾਰਡ 3 ਦੇ ਪਹਿਰਾ ਦੇਣਾ ਨਰਮੇ ਨੂੰ ਮੁੜ ਕੇ ਬਹਾਲ ਕਰਉਣਾ ਇਸ ਮਾਲ ਵਿੱਚ ਇਹ ਮੇਰਾ ਟੀਚਾ ਹੋਏਗਾ ਲੇਕਿਨ ਉਨੀ ਦੇਰ ਉਨੀ ਦੇਰ ਇਮੀਡੀਏਟ ਸੋਲੂਸ਼ਨ ਇੱਕਦਮ ਸੋਲੂਸ਼ਨ ਤੁਹਾਡੇ ਕੋਲ ਮੱਕੀ ਆ ਡਾਕਟਰ ਜਟਿਆ ਰਾਣਾ ਇੰਦਰਪ੍ਰਤਾਪ ਸਿੰਘ ਆ ਅਸੀਂ ਤੁਹਾਡੇ ਨਾਲ ਖੜੇ ਆ ਸਮੇਂ ਸਮੇਂ ਦੇ ਦਿੱਤੇ ਮੱਕੀ ਲਈ ਕਿਹਦਾ ਮੱਕੀ ਬੀਜਣੀ ਕਿਦਾਂ ਉਹਨੂੰ ਕਿੰਨੇ ਦਿਨਾਂ ਬਾਅਦ ਪਾਣੀ ਲਾਉਣਾ ਕਦੋਂ ਕਦੋਂ ਉਹਨੂੰ ਸਪਰੇਅ ਕਰਨਾ ਕਿਹੜਾ ਕੀੜਾ ਪੈਣਾ ਕਿਹੜੇ ਕੱਖ ਲਈ ਕਿਹੜਾ ਸਪਰੇਅ ਆਪਾਂ ਕਰਨਾ ਤਾਂ ਕਿ ਉਹ ਚ ਕੱਖ ਨਾ ਹੋਵੇ ਇਹ ਸਾਰੀਆਂ ਗੱਲਾਂ ਕਰਨੀਆਂ ਬਚਨ ਵੱਧਿਆ ਡਾਕਟਰ ਸਾਹਿਬ ਇੱਕ ਬੇਨਤੀ ਕਰਨੀ ਚਾਹਾਂਗਾ ਕਿ ਆਈ ਸੀ ਆਰ ਜਿਵੇਂ ਜਦੋਂ ਹਰੀ ਕ੍ਰਾਂਤੀ ਆਈ ਤਾਂ ਪੀਏਯੂ ਨੇ ਇਹਨਾਂ ਨੂੰ ਐਕਸਟੈਂਸ਼ਨ ਸਰਵਿਸ ਦਿੱਤੀ ਕੈਰੋ ਸਾਹਿਬ ਹੁੰਦਾ ਸੀ ਮੁੱਖ ਮੰਤਰੀ ਤੇ ਸਾਡੇ ਇਨਸਪੈਕਟਰ ਜਿਹੜੇ ਐਗਰੀਕਲਚਰ ਸੀ ਉਹ ਖੇਤਾਂ ਜਾ ਕੇ ਕੰਮ ਕਰਦੇ ਸੀ ਅੱਜ ਜਿਹੜੇ ਸਾਡੇ ਇਨਸਪੈਕਟਰ ਆ ਬੁਰਾ ਨਾ ਮੰਨੇ ਹੋ ਜਾ ਕੋਈ ਬੈਠਾ ਵੀ ਹੋਵੇ ਉਹ ਕਿੱਥੇ ਮਿਲਦਾ ਉਹ ਕਿਸੇ ਸੇਠ ਦੀ ਜਿਹੜੀ ਦੁਕਾਨ ਆ ਨਾ ਦਵਾਈਆਂ ਵੇਚਣ ਵਾਲੀ ਉਥੇ ਹਸਾਬ-ਕਿਤਾਬ ਕਰਦਾ ਹੁੰਦਾ ਯਾਰ ਓਏ ਫਰਕ ਆ ਗਲਤ ਤਾਂ ਨਹੀਂ ਕਹਿ ਰਿਆ ਇਨਸਪੈਕਟਰ ਅੱਜ ਕੱਲ ਕਿੱਥੇ ਮਿਲਦੇ ਆ ਜਿੱਥੇ ਦਵਾਈਆਂ ਵਿਕਦੀਆਂ ਦਵਾਈਆਂ ਘਟਾਉਣੀਆਂ ਚਾਹੀਦਾ ਖਾਦ ਸਹੀ ਮਾਤਰਾਜ ਪਾਣੀ ਚਾਹੀਦੀ ਆ ਡਾਕਟਰ ਸਾਹਿਬ ਇਹਨੂੰ ਐਕਸਟੈਂਸ਼ਨ ਸਰਵਿਸ ਕਹਿੰਦੇ ਆ ਪਾਣੀ ਕਦੋਂ ਲੱਗਣਾ ਚਾਹੀਦਾ ਇਹ ਸਾਰੀਆਂ ਗੱਲਾਂ ਸਮੇਂ-ਸਮੇਂ ਤੇ ਬੀਜ ਕਿਹੜਾ ਬੀਜਣਾ ਚਾਹੀਦਾ ਇਹਦੀਆਂ ਗੱਲਾਂ ਡਾਕਟਰ ਸਾਹਿਬ ਤੇ ਅਸੀਂ ਬਹਿ ਕੇ ਇੱਕ ਫਾਰਮੈਟ ਬਣਾਵਾਂਗੇ ਜਿਹੜੀ ਬਰਸਾਤੀ ਵਕੀ ਆ ਇਹ ਜੂਨ 15 ਨੂੰ ਲੱਗਣੀ ਆ 10 ਨੂੰ ਲਾ ਲਓ 20 ਨੂੰ ਲਾ ਲਓ ਕੋਈ ਫਰਕ ਨਹੀਂ ਸੀਡਰਲ ਜਰੀ ਆ ਉਹ ਨੁਮੈਟਿਕ ਸੀਡਰ ਅੱਜਕੱਲ ਪਿੰਡੋਂ ਪਿੰਡ ਆ ਉਹਦੇ ਨਾਲ ਲੱਗੇ ਤੇ ਸਮੇਂ-ਸਮੇਂ ਸਾਰੀਆਂ ਪ੍ਰੈਕਟਿਸਿਜ਼ ਹੋਣ ਮੈਂ ਇੱਕ ਗੱਲ ਕੀਤੀ ਸੀ ਕਿ ਵੀ ਤੁਹਾਨੂੰ ਸੰਤਕਾਰ ਬਣਾਉਣਾ ਤੁਸੀਂ ਪੁੱਛੋਗੇ ਕਿ ਕਿੱਦਾਂ ਬਣਾਉਣਾ ਤੁਸੀਂ ਪੁੱਛਿਆ ਹੀ ਨਹੀਂ ਲekin ਜੇ ਮੈਂ ਬਣ ਸਕਦਾ ਤੁਸੀਂ ਕਿਉਂ ਨਹੀਂ ਬਣ ਸਕਦੇ ਮੇਰੀ ਤਾਂ ਬਾਹ ਫੜਨ ਵਾਲਾ ਕੋਈ ਨਹੀਂ ਸੀ ਮੈਂ ਤਾਂ ਰੋੜ ਰੜ ਕੇ ਟਕਰਾ ਟੁਕਰਾ ਮਾਰ ਕੇ ਠੇਠੇ ਠੂਡੇ ਖਾ ਕੇ ਇੱਥੇ ਤਾਈ ਪਹੁੰਚਿਆ ਮੈਂ ਅਤਵਾਦ ਵੇਲੇ ਜਦੋਂ ਮੰਤਰੀ ਵੀ ਸ਼ੁਕਰ ਮਿਲ ਲਈਏ ਕਿਉਂਕਿ ਗਨਾ ਗਨਾ ਕਿਸਾਨ ਸੀ ਤੇ ਪਰਚੀਆਂ ਪਤਾ ਕਿਦਾਂ ਕਿੰਨੀਆਂ ਔਖੀਆਂ ਮਿਲਦੀਆਂ ਆਸ ਤੇ ਮੈਂ کہہ ਰਹੀ ਹੀ ਲਾ ਲਓ ਅਤਵਾਦ ਸੀ ਤਾਂ ਚੌਂਕ ਮੈਂ ਇੱਥੇ ਜਾ ਕੇ ਸ਼ੁਕਰ ਮਿਲ ਲਈ ਤੇ ਮਾਲਕ ਨੌਵੀਂ ਪਾਸ਼ਾ ਜੀ ਸੁਣੀ ਗਿਆ ਕਿਰਪਾ ਹੋਈ ਗਈ ਆਪਾਂ ਅੱਗੇ ਵਧੀ ਗਏ ਹੁਣ ਗੱਲ ਤੁਸੀਂ ਸਨਤਕਾਰ ਕਿਦਾਂ ਬਣਨਾ 2000 11 ਦੇ ਵਿੱਚ ਮੇਰੇ ਮਨ ਚ ਆਇਆ ਕਿ ਸਾਡੀ ਸਰਕਾਰ ਆਈ ਤਾਂ ਜ਼ਿੰਮੇਦਾਰਾਂ ਨੂੰ ਆਪਾਂ ਸਨਤਕਾਰ ਬਣਾਉਣਾ ਕੈਪਟਨ ਨਵਿੰਦਰ ਸਿੰਘ ਨਾਲ ਗੱਲ ਹੋਈ ਤਿਆਰੀ ਪੂਰੀ ਸੀ ਲੇਕਨ ਸਰਕਾਰ ਕਿੰਦੋਂ ਦੱਸ ਦੇ ਮੈਂ ਕਿਹਾ ਤੁਹਾਨੂੰ ਦੱਸਿਆ ਤਾਂ ਫਿਰ ਤਾਂ ਅਕਲ ਤੁਹਾਡੀ ਹੋ ਗਈ ਨਾ ਤੇ ਰਾਣਾ ਦੱਸੂਗਾ ਕਿ ਕਿਦਾਂ ਬਣਨਗੇ ਉਹ ਮੇਰਾ ਨਰਾਜ ਹੋ ਗਿਆ ਚਲੋ ਸਰਕਾਰ ਸਾਡੀ ਨਹੀਂ ਆਈ ਮੈਂ ਫਿਰ ਚੁੱਪ ਸਰਕਾਰ ਅਕਾਲੀਆਂ ਦੀ ਆ ਗਈ 2014 ਦੇ ਵਿੱਚ ਮੋਦੀ ਸਾਹਿਬ ਆ ਗਏ ਮੋਦੀ ਸਾਹਿਬ ਕਹਿੰਦੇ ਵੀ ਮੈਂ ਮਲਟੀਨੈਸ਼ਨਲ ਬੁਲਾਏ ਬਾਰੋਂ ਕਿ ਆਕੇ ਸੋਲਰ ਬਿਜਲੀ ਬਣਾਉਏ ਇਥੇ ਤੇ ਬਾਹਰੋਂ ਬਹੁਤ ਲੋਗ ਆਏ ਉਹਦੇ ਬਾਅਦ ਉਹਨਾਂ ਨੇ ਕਿਹਾ ਵੀ ਦੇਸ਼ ਦੇ ਜਿੰਨੇ ਵੱਡੇ ਵਹੂਸਾ ਤੁਸੀਂ ਵੀ ਆ ਜਾਓ ਤੇ ਸੋਲਰ ਬਿਜਲੀ ਬਣਨੀ ਬਹੁਤ ਚੰਗੀ ਪੱਧਰ ਤੇ ਹਿੰਦੁਸਤਾਨ ਚਾਲੂ ਹੋਈ ਤੇ ਉਹਦੇ ਬਾਅਦ ਜਦੋਂ ਚੰਗੀ ਪੱਧਰ ਤੇ ਚਾਲੂ ਹੋਈ ਤਾਂ ਮਾਰਚ 2015 ਨੂੰ ਮੈਂ ਇੱਕ ਚਿੱਠੀ ਲਿਖੀ ਮੈਂ ਕਿਹਾ ਮੋਦੀ ਸਾਹਿਬ ਮਲਟੀਨੇਸ਼ਨਲ ਬੁਲਾ ਲਏ ਵੱਡੇ ਸੰਨਦਕਾਰ ਬੁਲਾ ਲਏ ਲੇਕਿਨ ਸਨ ਆਫ ਦੀ ਸੋਇਲ ਧਰਤੀ ਪੁੱਤਰ ਨੂੰ ਤੁਸੀਂ ਬਿਜਲੀ ਪੈਦਾ ਕਰਨ ਦਾ ਮੌਕਾ ਨਹੀਂ ਦਿੰਦਾ ਔਰ ਅਫਸੋਸ ਹੈ ਮੈਨੂੰ ਕਿ ਮੈਂ ਆਪਣੀ ਸਰਕਾਰ ਚ 2017 ਤੋਂ ਲੈ ਕੇ 22 ਤਾਈਂ ਬਾਰ-ਬਾਰ ਕਹਿੰਦਾ ਰਿਹਾ ਕਿ ਮੈਨੂੰ ਇੱਕ ਸਬਸਟੇਸ਼ਨ ਬਣਾ ਲੈਣ ਦਿਓ ਲੇਕਿਨ ਰਾਜਨੀਤੀ ਬੜੀ ਗੰਦੀ ਚੀਜ਼ ਆ ਲੋਕ ਮਰਦੇ ਮਰ ਜਾਂਦੇ ਸੂਬਾ ਡੋਬਦਾ ਡੁੱਬ ਜਾਏ ਲੇਕਿਨ ਯਾਰ ਕੋਈ ਸਿਆਣੀ ਗੱਲ ਕਰਕੇ ਫਲਾਣਾ ਫਲਾਣੇ ਦਾ ਨੋਂ ਨਾ ਹੋ ਜਾਏ ਔਰ ਮੈਂ ਅੱਜ ਤੁਹਾਨੂੰ ਕਹਿਣਾ ਗੱਲ ਨੋਂ ਦੀ ਨਹੀਂ ਆਪਾਂ ਇੱਕ ਲਹਿਰੇ ਦੇ ਬਾਅਦ ਇਹ ਵੀ ਚਲਉਣੀ ਆ ਕਿ ਜਿੱਥੇ ਟਿਊਬਵਲ ਹੈ 14 ਲੱਖ 50 ਹਜ਼ਾਰ ਟਿਊਬਵਲ ਹੈ ਉਥੇ ਸੋਲਰ ਪੰਪ ਦੇ ਦਿੰਦੇ ਆ ਪੰਪ ਕੀ ਆ ਪੰਪ ਜਿੰਨੇ ਘੰਟੇ ਸੂਰਜ ਉਹਨੇ ਘੰਟੇ ਉਹ ਬਿਜਲੀ ਆ ਰਹੀ ਆ ਆਪਾਂ ਪਾਣੀ ਖਿੱਚ ਰਹੇ ਆ ਲੋਡ ਹੈ ਨਹੀਂ ਹੈ ਪਾਣੀ ਅੱਗੇ ਘਟਿਆ ਤਾਂ ਪੈਨਲ ਹੋਊਗਾ ਪੈਨਲ ਬਿਜਲੀ ਜਨਰੇਟ ਕਰੂਗਾ ਬੜੀ ਮੋਟਰ ਚੱਲੂਗੀ ਜਦੋਂ ਲੋੜ ਹੈ ਤੁਸੀਂ ਮੋਟਰ ਚਲਾਉਂਗੇ ਨਹੀਂ ਲੋੜ ਤਾਂ ਸਿੱਧੀ ਗ੍ਰਿਡ ਤੇ ਜਾਊਗੀ 6-7 ਸਾਲਾਂ ਚ ਪਹਿਲੇ